ਸਤਿ ਸ਼੍ਰੀ ਅਕਾਲ ਫਰੈਂਡਸ, ਕੀ ਹਾਲ ਹੈ ਤੁਹਾਡਾ? ਅੱਜ ਆਪਾਂ ਬਣਾਉਣ ਲੱਗੇ ਹਾਂ ਜਰਦਾ ਚਾਵਲ।
ਅਗਲਾ ਜ਼ਿਆਦਾ ਚੌਲਾਂ ਤੋਂ ਜ਼ਿਆਦਾ
ਜਿੱਦਾਂ ਕੁੱਕਰ 'ਚ ਬਾਕੀ ਚੌਲਾਂ ਨੂੰ
ਜਰਦਾ ਚਾਵਲ ਬਣਾਉਣ ਦੇ ਲਈ ਦੇਖੋ, ਜਿੱਦਾਂ ਤੁਸੀਂ
ਹਾਂ, ਚਲੋ
ਸੀਟੀ ਲਵਾਈ ਦੀ।
ਆਮ ਚਾਵਲ ਬਣਾਉਂਦੇ ਆ, ਉੱਦਾਂ ਹੀ ਚਾਵਲ ਬਣਾਉਣੇ ਆ।
ਨਹੀਂ ਪੈਂਦਾ।
ਉਹਦੇ ਵਿੱਚ ਅਸੀਂ ਚਾਵਲ ਪਾ ਲੈਣੇ ਆ ਤੇ ਦੇਖ ਲਿਓ, ਤੁਹਾਨੂੰ ਮੈਂ ਦੱਸਦੀ ਹਾਂ ਕਿੱਦਾਂ ਬਣਾਉਣੇ। ਮੈਂ ਨਹੀਂ ਬਣਾ ਰਹੀ ਐਕਚੁਅਲੀ, ਮੈਂ ਵੀ ਸਿੱਖ ਹੀ ਰਹੀ ਹਾਂ ਅੱਜ। ਤੇ ਬਣੇ ਰਹੋ ਮੇਰੇ ਬਲੌਗ ਦੇ ਨਾਲ। ਤੇ ਬਾਹਰ ਬਹੁਤ ਜ਼ਿਆਦਾ ਹਨੇਰੀ ਝੱਖੜ ਚੱਲਦਾ ਪਿਆ ਵਾ ਤੇ ਸਾਡਾ ਕੁਝ ਖਾਣ ਨੂੰ ਕਰਦਾ ਸੀ ਮਿੱਠਾ ਦਿਲ। ਅਸੀਂ ਕਿਹਾ ਚਲੋ ਜੀ, ਅੱਜ ਅਸੀਂ ਜਰਦਾ ਚਾਵਲ ਹੀ ਬਣਾਉਂਦੇ ਹਾਂ। ਤੇ ਮੈਂ ਕਿਹਾ ਨਾਲੇ ਮੈਂ ਸਿੱਖ ਲਊਂਗੀ ਤੇ ਤੁਸੀਂ ਬਣਾਓ।
ਪਾਤਾ ਆਪਾਂ ਰੰਗ।
ਤੇ ਆਹ ਦੇਖੋ ਜੀ, ਦੇਖੋ।
ਮਿੱਠਾ ਤਾਂ ਪਾਇਆ ਨਹੀਂ।
ਕੁਛ ਨਹੀਂ ਪਾਣਾ ਯਾਰ, ਤੂੰ ਰੁਕ ਜਾ। ਤੂੰ ਤੂੰ ਕਿਉਂ ਬੋਲਣਾ ਹੁਣ? ਬੰਦ ਦੇਖ ਨਾ ਜਿੱਦਾਂ ਬਣਦੇ ਆ, ਉਦਾਂ ਬਣਾਉਣੇ ਆਪਾਂ। ਉਹ ਸਿੰਪਲ ਆ, ਟੋਟਲ ਸਿੰਪਲ। ਗੋਲੀਆਂ ਦੇਖੀ ਆ ਤੇ ਹੋਰ ਨਾ ਕੱਟ ਬਰਫ ਪਿਘਲ ਕੇ ਵਿੱਚੋਂ।
ਕੱਟ ਹੁੰਦੀ ਆ। ਲਓ ਵੀ, ਆਪਾਂ ਬਣਾਉਣ ਲੱਗੇ ਹਾਂ ਅੱਜ
ਜਰਦਾ।
ਜਰਦੇ ਵਾਲੇ ਚਾਵਲ। ਜਰਦਾ ਇਹਨੂੰ ਪਤਾ ਨਹੀਂ ਕਿਉਂ ਕਹਿੰਦੇ ਆ। ਬਸ।
ਬਹੁਤ ਹੀ ਮਾੜਾ ਮਾੜਾ ਸਵਾਦ ਹੀ ਹੋਣਾ ਚਾਹੀਦਾ ਵਾ। ਲੋਕੀ ਤਾਂ ਲੌਂਗ ਵੀ ਬਹੁਤ ਸੌਗੀ ਪਾਤੀ।
ਸੌਗੀ ਨਹੀਂ ਪਾਣੀ?
ਥੋੜ੍ਹਾ ਜਿਹਾ ਲੱਗਦਾ ਮੈਨੂੰ ਫਰਕ, ਰੰਗ ਪੁਰਾਣਾ ਹੋ ਗਿਆ ਨਾ, ਨਹੀਂ ਤਾਂ ਮਾੜਾ ਜਿਹਾ ਪੈਂਦਾ ਰੰਗ ਪੈਣ ਤੋਂ ਕੱਢ ਦਿੰਦਾ। ਉਹ ਲਿਆਉਂਗਾ ਤੁਹਾਡੇ ਕੋਲੋਂ।
ਇਹ ਇਹਨਾਂ ਦਾ ਕਲਰ ਥੋੜੀ ਹੈ, ਇਹ ਤਾਂ ਗੋਲਿਆਂ ਵਾਲਾ ਕਲਰ ਆ।
ਆ ਚਲੋ ਬਣਾਏ ਜਰਦਾ ਤੇ ਰੰਗੇ ਰੰਗੇ ਚਾਹੀਦਾ ਮਾੜਾ ਜਿਹਾ, ਬਾਕੀ ਘਿਓ ਨੇ ਰੰਗ ਕੱਢ ਦੇਣਾ ਹੁੰਦਾ ਸਾਰਾ। ਜੋ ਦੀ ਪ੍ਰਕਿਰਿਆ ਵਾ ਉਦਾਂ ਹੀ ਕਰਨਾ ਨਾ।
ਲਓ, ਹੁਣ ਇਹਨੂੰ ਬੰਦ ਕਰਕੇ ਸੀਟੀ ਲਵਾ ਲੈਣੀ।
ਬੰਦ ਕਰਕੇ ਤਾਂ ਉਹਨੂੰ ਜਿੰਨੀ ਦਾਬ ਦੇਣੀ ਉਨੀ ਦਾਬ ਦੇਣੀ ਉਹਨੂੰ।
ਬਾਕੀ ਦੇਖਦੇ ਹਾਂ ਗੱਲਬਾਤ ਹੁਣ ਬਾਅਦ ਵਿੱਚ।
ਹੂੰ।
ਬਣ ਰਿਹਾ ਜੀ ਜਰਦੇ ਵਾਲੇ ਚਾਵਲ। ਕਿਹੜੇ ਚਾਵਲ? ਜਰਦੇ ਵਾਲੇ। ਮੈਂ ਨਹੀਂ ਬਣਾ ਰਹੀ, ਮੈਂ ਸਿਰਫ ਸਿੱਖ ਰਹੀ ਹਾਂ। ਕੁੱਕਰ ਨੂੰ ਲਾ ਦਿੱਤਾ ਢੱਕਣ। ਬਾਕੀ ਗਤੀਵਿਧੀ ਮੈਂ ਬਾਅਦ ਚ ਦਿਖਾਉਂਦੀ ਹਾਂ।
ਇੰਨੀ ਖੰਡ
ਕੱਚੀ ਖੰਡ ਰਹਿ ਜਾਂਦੀ ਹੈ ਨਾ।
ਨਹੀਂ, ਕਾਇਮ ਹੀ ਰਹੂਗੀ ਕੱਚੀ ਖੰਡ, ਇੱਕ ਪੈਸੇ 'ਚ ਨਹੀਂ ਰਹੂਗੀ ਖੰਡ ਕੱਚੀ। ਰੰਗ ਨੂੰ ਘੁਲ ਜਾਂਦਾ, ਉਦਾਂ ਹੀ ਘੁਲ ਜਾਣਾ। ਖੰਡ ਤਾਂ ਬੜੀ ਘੱਟ ਹੋ ਗਈ।
ਘਿਓ ਘੱਟ ਨਹੀਂ?
ਘੱਟ ਲੱਗਦਾ।
ਪਤਾ ਨਹੀਂ ਮੈਨੂੰ, ਹਜੇ ਖੁਰਿਆ ਹੀ ਨਹੀਂ ਉਹ, ਹਨਾ?
ਉਹ ਖੁਰ ਜਾਣਾ ਵਿੱਚ।
ਮੈਲਟ ਨਹੀਂ ਹੋਇਆ।
ਖੁਰ ਜਾਣਾ ਵਿੱਚ। ਪਾਣਾ ਤੇ ਇੱਕ ਚਮਚਾ ਪਾ ਦੇਣਾ, ਤੇ ਆਪਾਂ ਹੀ ਖਾਣਾ ਨਾ ਖਾਣਾ। ਨਾ, ਬਹੁਤ ਆ।
ਬਹੁਤ ਆ ਬਸ। ਮੈਲਟ ਨਹੀਂ ਨਾ ਹੋਇਆ ਹਜੇ, ਤਾਂ ਲੱਗਦਾ।
ਨਹੀਂ, ਹੋ ਜਾਣੇ ਆ, ਹਾਂ, ਵਧੀਆ ਬਣ ਜਾਣੇ ਆ। ਲਓ, ਇਹ ਚੌਲ ਗਏ ਬਣ।
ਬਸ ਹੁਣ ਜਦੋਂ ਖੋਲਣਾ ਬਣੇ ਹੋਣੇ ਹੈ।
ਬਣੇ ਬਣੇ, ਖੰਡ ਪਿਘਲ ਜਾਣੀ ਹੁਣ।
ਚਲੋ, ਲੋ ਜੀ।
ਇੰਨਾ ਆਸਾਨ ਤਰੀਕਾ ਵਾ।
ਇਹ ਸੀਗੇ ਚਾਵਲ ਜਰਦੇ ਵਾਲੇ ਜਿਹਨੂੰ ਕਹਿੰਦੇ ਆ, ਆਪਾਂ ਸਿੱਖ ਲਏ ਆ। ਤੇ ਅੱਜ ਅਸੀਂ ਸਿਰਫ ਫੁਲਕੇ ਬਣਾਏ ਆ, ਸਬਜ਼ੀ ਬਣਾਈ ਨਹੀਂ, ਸਬਜ਼ੀਆਂ ਸਾਡੇ ਕੋਲ ਬਹੁਤ ਪਈਆਂ ਸੀ। ਨਾ ਅਸੀਂ ਆ ਬਣਾ ਲਏ ਚਾਵਲ। ਬਣੇ ਰਹੋ ਮੇਰੇ ਬਲੌਗ ਨਾਲ। ਵਧੀਆ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਸਬਸਕ੍ਰਾਈਬ ਵੀ ਕਰ ਦਿਓ ਮੇਰੇ ਚੈਨਲ ਨੂੰ। ਓਕੇ, ਖਾ ਲਓ ਵੀ ਚਾਵਲ ਜਰਦਾ।
ਪੇਟ ਪੂਜਾ ਕਰਨ ਤੋਂ ਬਾਅਦ ਫਰੈਂਡਸ ਆਪਾਂ ਨਿਕਲ ਗਏ ਬਾਹਰ ਦਾ ਮੌਸਮ ਦੇਖਣ। ਮੌਸਮ ਇੰਨਾ ਘੈਂਟ ਸੀ ਨਾ ਅੱਜ, ਬਹੁਤ ਹੀ ਜ਼ਿਆਦਾ ਵਧੀਆ ਸੀਗਾ ਤੇ ਇੰਨੀ ਸੋਹਣੀ ਗਰੀਨਰੀ, ਇੰਨਾ ਸੋਹਣਾ ਮਾਹੌਲ। ਤੁਹਾਨੂੰ ਮੈਂ ਦਿਖਾਉਂਦੀ ਹਾਂ ਆਪਣੇ ਸ਼ਹਿਰ ਦੀ ਪੂਰੀ ਵੀਡੀਓ। ਪਰ ਹਨੇਰੀ ਦੇ ਨਾਲ ਨਾ ਬੁਰਾ ਹਾਲ ਹੋ ਗਿਆ ਸੀਗਾ ਤੇ ਮੈਂ ਵੀ ਪੂਰੀ ਕੈਪਚਰਿੰਗ ਕਰਕੇ ਤੁਹਾਨੂੰ ਆਪਣਾ ਸ਼ਹਿਰ ਦਿਖਾਇਆ, ਦੇਖੋ। ਤੇ ਬਹੁਤ ਹੀ ਵਧੀਆ। ਇਹ ਸਾਡਾ ਗੁਰੂ ਘਰ ਹੈਗਾ ਵਾ, ਸਟੇਟ ਗੁਰਦੁਆਰਾ ਸਾਹਿਬ। ਇਹ ਸਾਡਾ ਸਾਡੀ ਸੜਕ ਹੈਗੀ ਆ। ਇਹ ਸਾਡਾ ਡੀਸੀ ਚੌਂਕ ਆ। ਥੋੜ੍ਹਾ ਜਿਹਾ ਅੱਗੇ ਆਏ ਤਾਂ ਦੇਖਿਆ ਫਰੈਂਡਸ, ਬਹੁਤ ਹੀ ਭਿਆਨਕ ਐਕਸੀਡੈਂਟ ਹੋਇਆ ਸੀਗਾ ਸਾਡੇ ਹਾਈਵੇ 'ਤੇ। ਇੱਥੇ ਫੁਲਕਾਰੀ ਪੈਲਸ ਆ, ਫੁਲਕਾਰੀ ਪੈਲਸ ਦੇ ਵਿੱਚ ਚਲਦੀ ਗੱਡੀ ਦੇ ਉੱਪਰ ਦਰਖਤ ਡਿੱਗ ਗਿਆ। ਮਾਈ ਗੋਡ, ਬਹੁਤ ਬੁਰੀ ਤਰ੍ਹਾਂ ਬੰਦਾ ਫਸਿਆ ਹੋਇਆ ਸੀ। ਕਿੰਨੇ ਸਾਰੇ ਲੋਕਾਂ ਨੇ ਮਸੀਂ ਉਹਨੂੰ ਬਾਹਰ ਕੱਢਿਆ। ਤੇ ਦੇਖ ਲਓ ਕਿੱਦਾਂ ਹਨੇਰੀ ਇੰਨੀ ਤੂਫਾਨ ਆਈ ਸੀ। ਸ਼ੁਕਰ ਕਰੋ ਕਿ ਕੋਈ ਬੰਦਾ ਲੰਘਦਾ ਸੀ ਤੇ ਉਹਨੇ ਦੇਖ ਲਿਆ ਤੇ ਉਹਨੇ ਆਲੇ ਦੁਆਲੇ ਫੋਨ ਕਰਕੇ ਇੰਨੇ ਤੂਫਾਨ ਦੇ ਵਿੱਚ ਲੋਕਾਂ ਨੂੰ ਬੁਲਾਇਆ ਤੇ ਪਿੰਡ ਦੇ ਲੋਕ ਵੀ ਆ ਗਏ ਤੇ ਸ਼ਹਿਰ ਦੇ ਵੀ ਆ ਗਏ ਤੇ ਬਟ ਮਾੜਾ ਹੋਇਆ ਬਹੁਤ ਜ਼ਿਆਦਾ।